NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਰਨਾ ਆਪਣੇ ਦੇਸ ਲਈ, ਹਾਏ ਕਿੱਦਾਂ ਮਰਨਾ ਆਪਣੇ ਦੇਸ ਲਈ। ਸ਼ਰਾਬ ਸਿੰਘ ਨੇ ਫਾਂਸੀ ਝੂਟ ਕੇ, ਭਗਤ ਸਿੰਘ ਨੇ ਫਾਂਸੀ ਝੂਟ ਕੇ ਦਿੱਤਾ ਸੁੱਤਾ ਮੁਲਕ ਜਗਾ। ਡਰੇ ਨਾ ਪੰਜਾਬੀ ਮੌਤ ਤੋਂ, ਹੈ ਇਤਿਹਾਸ ਗਵਾਹ। ਇਹ ਧਰਤੀ ਦੇਸ ਪੰਜਾਬ ਦੀ, ਜਿੱਥੇ ਵਗਦੇ ਪੰਜ ਦਰਿਆ, ਜਿੱਥੇ ਵਗਦੇ ਪੰਜ ਦਰਿਆ। ਜਦ ਮਹਾਰਾਜਾ ਰਣਜੀਤ ਸਿੰਘ ਨੇ ਬਾਗ ਦਾ, ਉਹ ਬਦਲਾ ਜਲਿਆਂ ਵਾਲੇ ਬਾਗ ਦਾ ਲੈ ਲੰਡਨ ਦੇ ਵਿੱਚ ਦਾ। Hello, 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 hello. Bhagat Singh ਨੇ ਫਾਂਸੀ ਝੂਟ ਕੇ, ਭਗਤ ਸਿੰਘ ਨੇ ਫਾਂਸੀ ਝੂਟ ਕੇ ਹੋ ਦਿੱਤਾ ਸੁੱਤਾ ਮੁਲਕ ਜਗਾ। ਇਹ ਅਣਖ ਪਵੰਦੇ ਆਪਣੀ, ਇਹ ਅਣਖ ਪਵੰਦੇ ਭਾਨੇ ਅਬਦਾਲੀ ਦਾ। ਇਹ ਧਰਤੀ ਦੇਸ ਪੰਜਾਬ ਦੀ, ਜਿੱਥੇ ਵਗਦੇ ਪੰਜ ਦਰਿਆ। ਇਹ ਧਰਤੀ ਦੇਸ ਪੰਜਾਬ ਦੀ, ਘਰ ਗੁਰੂਆਂ ਪੀਰਾਂ ਦਾ, ਘਰ ਗੁਰੂਆਂ ਪੀਰਾਂ ਦਾ। Hello, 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 hello. ਹਾਂ।
ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ, ਰੋ ਰੋ ਆਖੇ ਧਰਤ ਦੁਆਬੇ ਮਾਲਵੇ ਮਾਝੇ ਦੀ। ਅੱਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਭੇ ਦੀ, ਅੱਜ ਲੋੜ ਦੇਸ਼ ਨੂੰ। ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ, ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ।
ਉਹ ਛੱਡ ਦੇ ਇਹਨੂੰ, ਛੱਡ ਦੋ।
ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ, ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ, ਨੌਕਰੀਆਂ ਨਾ ਮਿਲਣ ਕੀ ਹਾਲਤ ਹੋਈ ਪੰਜਾਬੇ ਦੀ। ਅੱਜ ਲੋੜ ਦੇਸ਼ ਨੂੰ, ਦਿਨੋਂ ਦਿਨ ਅਮੀਰ ਦੱਬੀ ਜਾਣ ਗਰੀਬਾਂ ਨੂੰ। ਇਹ ਨਹੀਂ ਸੀ ਮਨਜ਼ੂਰ ਓਏ ਸਾਡੇ ਅਮਰ ਸ਼ਹੀਦਾਂ ਨੂੰ।
ਡੱਬੇ 'ਚ ਨਾਈਫ ਵੀ ਹੋਣਾ ਹੈਗਾ, ਹੈਗਾ, ਰਹਿਣ ਦੋ, ਹੈਗਾ।
ਦਿਨੋਂ ਦਿਨ ਅਮੀਰ ਦੱਬੀ ਜਾਣ ਗਰੀਬਾਂ ਨੂੰ।
ਉਹ ਬੰਦ ਕਰਾ ਕੇ।
ਇਹ ਨਹੀਂ ਸੀ ਮਨਜ਼ੂਰ ਓਏ ਸਾਡੇ ਅਮਰ ਸ਼ਹੀਦਾਂ ਨੂੰ। ਹੱਟ ਘੇਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੰਦੇ ਮਾਤਰਮ, ਬੰਦੇ ਮਾਤਰਮ।
ਭਗਤ ਸਿੰਘ ਤੇਰੀ ਸੋਚ ਤੇ
ਬੰਦੇ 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 ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਮਾਤਾ ਕੀ ਜੈ, ਬੰਦੇ ਮਾਤਰਮ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਇੱਕ ਸੌ ਅਠਾਰਵਾਂ ਜਨਮ ਦਿਹਾੜਾ ਵਾ। ਅਸੀਂ ਬੜੇ ਸੁਭਾਗਿਆਸ਼ਾਲੀ ਹਾਂ, ਅਸੀਂ ਉਹਨਾਂ ਦੀ ਸ਼ਹੀਦਾਂ ਦੀ ਧਰਤੀ ਤੇ ਜਨਮ ਲਿਆ। ਉਹਨਾਂ ਦਾ ਖੂਨ ਸਾਡੀ ਰਗਾਂ ਵਿੱਚ ਚੱਲਦਾ ਪਿਆ ਵਾ। ਉਹੀ ਜਜ਼ਬਾ ਸਾਡੇ ਵਿੱਚ ਆ ਜੋ ਜਜ਼ਬਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਆਪਣੀ ਕੌਮ ਵਾਸਤੇ, ਆਪਣੀ ਦੇਸ਼ ਦੇਸ਼ ਵਾਸਤੇ। ਮੈਂ ਸਾਰੇ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ ਵਾਂ ਕਿ ਤੁਸੀਂ ਇਸ ਸ਼ਹੀਦ ਦੀ ਧਰਤੀ ਤੇ ਜਨਮ ਲਿਆ ਵਾ ਔਰ ਤੁਸੀਂ ਇਹਨਾਂ ਦੀ ਸੋਚ ਤੇ ਪਹਿਰਾ ਦੇਣਾ ਵਾ। ਆਪਣੇ ਧਰਮ ਲਈ, ਆਪਣੇ ਦੇਸ਼ ਦੇਸ਼ ਲਈ, ਆਪਣੇ ਸਨਾਤਨ ਦੀ ਰੱਖਿਆ ਲਈ ਹਮੇਸ਼ਾ ਤਤਪਰ ਹੋ ਕੇ ਆਪਣੇ ਜਾਨ ਦੀ ਪਰਵਾਹ ਕੀਤੇ ਬਿਨਾਂ ਤਨ ਮਨ ਧਨ ਦੇ ਨਾਲ ਦੇਸ਼ ਦੀ ਸੇਵਾ ਕਰਨੀ ਹੈ, ਆਪਣੇ ਧਰਮ ਦੀ ਸੇਵਾ ਕਰਨੀ ਹੈ। ਇਹ ਸੰਦੇਸ਼ ਛੋਟੀ ਉਮਰ 'ਚ ਸਾਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਗਏ ਸੀ। ਤੇਈ ਸਾਲ ਦੀ ਉਮਰ 'ਚ ਉਹਨਾਂ ਨੇ ਸ਼ਹੀਦੀ ਦਿੱਤੀ। ਫਾਂਸੀ ਨੂੰ ਚੁੰਮ ਕੇ ਗਲੇ ਲਾਇਆ, ਮੌਤ ਦੀ ਬਿਨਾਂ ਪਰਵਾਹ ਕੀਤੇ ਪਰਵਾਹ ਕੀਤੇ, ਉਹਨਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਨਾਲ ਦੇਸ਼ ਘੁੰਮ ਰਹੇ ਹਾਂ ਤੇ ਅਸੀਂ ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰੇ ਦਿੰਦੇ ਰਹਾਂਗੇ। ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਰੱਖਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਹਿੰਦੇ ਗੋਰਿਆਂ ਮੁਕੱਦਮਾ ਕਰਿਆ, ਕਹਿੰਦੇ ਗੋਰਿਆਂ ਕਹਿੰਦੇ ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਦਫਾ ਲਾ ਕੇ ਸੀ ਤਿੰਨ ਸੌ ਦੋ ਦੀ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਗੋਰੇ ਜੱਜ ਨੇ ਸੁਣਾ ਦਿੱਤਾ ਫੈਸਲਾ, ਸੁਣ ਸੁਣ ਬੋਲੇ ਸੂਰਮਾ, ਮੱਖਣਾ ਮੱਖਣਾ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਵੇ, ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਵਿੱਚ, ਪਿੱਛੇ ਸਿੱਖਾਂ ਦੇ ਸਿੱਖਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ ਚੋਂ ਪਾਣੀ ਆ ਗਿਆ। ਦੇਖ ਮਾਂ ਨੂੰ, ਮਾਂ ਨੂੰ ਭਗਤ ਸਿੰਘ ਬੋਲਿਆ, ਕਿਹੜੀ ਗੱਲੋਂ ਹੰਝੂ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।